ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਆਪਣੇ ਰਾਜਵਿੰਦਰ ਵਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਨਗੀਨਾ ਦਿਖਾਉਣ ਜਾ ਰਹੇ ਹਾਂ, ਤੇ ਜੋ ਕਿ Baliala ਪਿੰਡ ਆ, ਮੰਗੇ ਵੀਰ ਕੋਲ ਇਹ ਘੋੜਾ ਏ। ਤੇ ਇਹ ਘੋੜਾ ਆਪਣਾ ਆਲੀਸ਼ਾਨ ਬਲੱਡ ਲਾਈਨ ਦਾ, ਦਿਲਸ਼ਾਨ ਦਾ ਬੱਚਾ, ਪਿੰਡ Baliala, ਜੋ ਕਿ ਰਤੀਏ ਦੇ ਕੋਲ ਆ ਬਿਲਕੁਲ। ਤੇ ਬਾਈ ਦਾ ਮੋਬਾਈਲ ਨੰਬਰ ਆ 9896736004। ਤੇ ਆਪਾਂ ਇਸ ਘੋੜੇ ਬਾਰੇ ਜੋ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ, ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਇਹਦੀ ਹਾਈਟ ਆ 67 ਪਲੱਸ, ਜਿਹੜੀ ਕਿ ਬਹੁਤ ਵਧੀਆ ਹਾਈਟ ਆ, ਕਿਉਂਕਿ ਕਿਸੇ ਵੀ ਲਾਗੇ ਬੰਨੇ ਦੂਰ ਦੂਰ ਏਰੀਆ ਤੱਕ ਇੰਨੀ ਹਾਈਟ ਵਾਲਾ ਬੱਚਾ ਨਹੀਂ ਮਿਲਦਾ ਕਿਤੇ ਵੀ ਘਰੇ। ਤੇ ਵੀਡੀਓ ਤੱਕ ਬਣੇ ਰਹੋ, ਆਪਾਂ ਇਸ ਦੇ ਜੋ ਵੀ ਬੱਚੇ ਆਏ ਨੇ, ਬਲੱਡ ਲਾਈਨ ਚੰਗੀ ਆਈ ਆ, ਉਹ ਸਾਰਿਆਂ ਨੇ ਦੱਸਾਂਗੇ ਕਿੱਥੇ ਕਿੱਥੇ ਖੜ੍ਹੇ ਆ ਬੱਚੇ, ਤੇ ਇਸ ਦੀ ਫੀਸ ਬਾਰੇ ਵੀ ਦੱਸਾਂਗੇ ਆਪਾਂ। ਤੇ ਪਹਿਲਾਂ ਤਾਂ ਦੇਖੋ ਤੁਸੀਂ ਬਾਈ ਪੂਰੀ ਇਹਦੀ ਸਫਾਈ ਰੱਖਦਾ, ਦੋ ਬੰਦੇ ਇਹਦੇ ਰੱਖੇ ਹੋਏ ਨੇ ਬਾਈ ਨੇ, ਜੋ ਕਿ ਸਿਰਫ ਇਹਦੀ ਮਸਾਜ ਕਰਦੇ ਨੇ। ਉਸ ਤੋਂ ਬਾਅਦ ਇਹਦਾ ਡਾਈਟ ਪਲਾਨ ਬਹੁਤ ਵਧੀਆ ਡਾਈਟ ਪਲਾਨ ਬਾਈ ਦਾ, ਚਮਕ ਪੂਰੀ ਆ। ਸ਼ਮਸ਼ੇਰ stalion ਇਹਦਾ ਨਾਮ ਆ ਬਾਈ, stalion Shamsher। ਤੇ ਕਿਸੇ ਵੀ ਵੀਰ ਨੇ, ਕੋਈ ਵੀ ਆਪਣਾ ਵੀਰ ਆ ਬਾਈ, ਜਿਹੜਾ ਨੰਬਰ ਦਿੱਤਾ ਹੋਇਆ ਆਪਾਂ ਇੱਥੇ ਕੰਟੈਕਟ ਕਰ ਸਕਦਾ, ਤੇ ਆਪਣੀ ਕੋਈ ਵੀ ਘੋੜੀ ਦੀ ਮੇਟ ਕਰਾਉਣੀ ਆ ਬਾਈ ਨਾਲ ਜ਼ਰੂਰ ਸੰਪਰਕ ਕਰੇ। ਤੇ ਜਿਹੜਾ ਵੀ ਆਪਣਾ ਯਾਰ ਦੋਸਤ ਜਾਂ ਮਿੱਤਰ ਕੋਈ ਵੀ ਵੀਡੀਓ ਦੇਖ ਕੇ ਜਾਂਦਾ ਆਪਣੇ ਚੈਨਲ ਦੇ ਥਰੂ, ਤਾਂ ਉਹਨੂੰ ਪੱਕਾ ਵਧੀਆ ਡਿਸਕਾਊਂਟ ਵੀ ਦਿੱਤਾ ਜਾਊਗਾ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਹਾਈਟ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਆਪਣੇ ਆਪ ਜੱਜਮੈਂਟ ਲੱਗ ਜੂਗੀ ਵੀ ਕਿੰਨੀ ਹੋ ਸਕਦੀ ਆ। 67 ਪਲੱਸ ਆ ਪੂਰੀ ਫੱਟੀ ਵਾਲੀ। ਕਹਿਣ ਨੂੰ ਤਾਂ ਕਹੀ ਜਾਂਦੇ ਨੇ ਕਈਆਂ ਦੀ 64 ਨੂੰ ਹੀ ਅਗਲਾ 66 ਦੱਸੀ ਜਾਂਦਾ, ਪਰ ਅਸਲ 'ਚ ਫੱਟੀ ਵਾਲੀ ਫੱਟੀ ਲਾ ਕੇ ਪਤਾ ਲੱਗਦਾ ਬਾਈ ਵੀ ਕਿੰਨੀ ਹੈ ਇਹਦੀ ਹਾਈਟ। ਮੱਥੇ ਪਟਾ ਦੇਖੋ ਬਾਈ ਕਿੰਨਾ ਘੈਂਟ ਆ ਲੱਗਿਆ ਹੋਇਆ, ਬੂਥੀ ਕਿੰਨੀ ਸੋਹਣੀ ਆ ਬਾਈ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਗੱਲਬਾਤ ਇਹਦੇ ਬੱਚਿਆਂ ਦੀ, ਵੀ ਬੱਚੇ ਕਿੱਥੇ ਕਿੱਥੇ ਆਏ ਆ। ਤੇ ਬੱਚੇ ਵੀ ਬਹੁਤ ਸੋਹਣੇ ਆ ਤੇ ਚੰਗੀ ਰੇਟ ਦੇ ਨੇ ਬੱਚੇ। ਤੇ ਜੋ ਵੀ ਬਾਈ ਜਿਨ੍ਹਾਂ ਕੋਲ ਹੈਗੇ ਨੇ ਉਹਨਾਂ ਨੂੰ ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ, ਆਪਾਂ ਪਿੰਡ ਵੀ ਦੱਸ ਦਾਂਗੇ। ਤੇ ਬਾਈ ਵਧੀਆ ਨੇ, ਉਹ ਫੇਮਸ ਨੇ ਸਾਰੇ, ਤੁਸੀਂ ਜਾਣਦੇ ਹੀ ਹੋਵੋਗੇ। ਇੱਕ ਤਾਂ ਲਾਲੀ ਬਰਾੜ ਖੇੜੀ ਪਿੰਡ ਆ ਬਾਈ, ਇਹ ਹਰਿਆਣੇ 'ਚ ਆਉਂਦਾ। ਇਹ ਬਾਈ ਕੋਲ ਬਹੁਤ ਵਧੀਆ ਬੱਚਾ ਇਹਦਾ, ਜਿਹੜੀ ਬਲੱਡ ਲਾਈਨ ਅੱਗੇ ਤਿਆਰ ਕਰ ਰਿਹਾ ਬਾਈ ਇਸ ਘੋੜੇ ਦੀ। ਤੇ ਉਸ ਤੋਂ ਬਾਅਦ ਹੈਗਾ ਨਛੱਤਰ ਬਾਈ, ਮਘੇੜਾ ਖੇੜਾ ਦੇ ਕੋਲ ਪਿੰਡ ਆ ਬਾਈ ਇਹ, ਤੇ ਇਹ ਵੀ ਹਰਿਆਣੇ ਦੇ ਵਿੱਚ ਪੈ ਜਾਂਦਾ। ਉਸ ਤੋਂ ਬਾਅਦ ਸੰਤ ਲਾਲ ਸਰਪੰਚ ਜੀ, ਲਹਿਰੀ ਪਿੰਡ ਆ ਇਹਨਾਂ ਦਾ, ਤੇ ਇਹਨਾਂ ਕੋਲ ਵੀ ਬਹੁਤ ਵਧੀਆ ਇਹਦੀ ਬਲੱਡ ਲਾਈਨ ਤਿਆਰ ਕਰ ਰਹੇ ਨੇ ਬਾਈ ਉਹ, ਤੇ ਹਰਿਆਣੇ ਦੇ ਵਿੱਚ ਹੀ ਆ ਜਾਂਦਾ ਇਹ, ਫਤਿਹਾਬਾਦ ਦੇ ਕੋਲ ਆ ਜਮਾਂ ਹੀ। ਤੇ ਬਾਈ ਬਾਕੀ ਤੁਸੀਂ ਕਿਸੇ ਵੀ ਇਹਦੇ ਬੱਚੇ ਦੇਖਣੇ ਆ ਤੇ ਮੰਗੇ ਵੀ ਇਹਨਾਂ ਕੰਟੈਕਟ ਕਰਕੇ ਦੇਖ ਸਕਦੇ ਤੁਸੀਂ। ਇੱਕ ਬਾਈ ਜਲਵਿੰਦਰ ਲਵਿੰਦਰ ਬਾਈ ਕੋਲ ਵੀ ਮਾਨਸਾ ਦੇ ਕੋਲ ਪਿੰਡ ਹੈ ਇਹ, ਉਹਦੇ ਕੋਲ ਬਹੁਤ ਵਧੀਆ ਵਛੇਰੀ ਹੈ ਇਹਦੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਐਨ ਵਧੀਆ ਪਿਓਰ ਕੁਆਲਿਟੀ ਬਲੱਡ ਲਾਈਨ ਪੂਰੀ, ਇੱਥੇ ਪੂਰੇ ਗੁਣ ਨੇ ਇਹਦੇ ਜਿਹੜੇ ਵੀ ਬੱਚੇ ਆਏ ਹੋਏ ਨੇ। ਉਸ ਤੋਂ ਬਾਅਦ ਦੁੱਲੋਵਾਲ ਪਿੰਡ ਹਰਦੀਪ ਸਿੰਘ ਕੋਲ ਆ ਜੀ, ਪੰਜਾਬ ਦੇ ਵਿੱਚ ਪੈ ਜਾਂਦਾ ਇਹ, ਜਿਹਦੇ ਕੋਲ ਬਹੁਤ ਵਧੀਆ ਇਹਦੇ ਬਲੱਡ ਲਾਈਨ ਤਿਆਰ ਕਰ ਰਿਹਾ ਬਾਈ ਉਹ। ਅਤੇ ਫਤਿਹਾਬਾਦ ਪੈਲਸ ਦੇ ਵਿੱਚ ਵੀ ਇਹਦੀ ਬੱਚੀ ਇੱਕ ਆਈ ਹੋਈ ਆ। ਪੈਲਸ ਆ ਉੱਥੇ ਬਾਈਆਂ ਦਾ ਕਾਫੀ ਰੱਖਦੇ ਨੇ ਐਨੀਮਲ, ਬਹੁਤ ਰੱਖੇ ਹੋਏ ਉਹਨਾਂ ਨੇ, ਅਤੇ ਉਹਨਾਂ ਕੋਲ ਇਹਦੀ ਬੱਚੀ ਆ ਬਹੁਤ ਵਧੀਆ। ਹਾਈਟ ਦੀ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਨੇ ਵੀ 67 ਪਲੱਸ ਹਾਈਟ ਆ ਇਹਦੀ। 67 ਪਲੱਸ ਵਾਲਾ ਬੱਚਾ ਆਪਾਂ ਨੂੰ ਪਤਾ ਕਿਤੇ ਕਿਤੇ ਮਿਲਦਾ ਅਤੇ ਬਹੁਤ ਹੀ ਘੱਟ ਮਾਤਰਾ 'ਚ ਮਿਲਦਾ। ਕਿਸੇ ਵੀ ਬਾਈ ਨੇ ਆਪਣੀ ਘੋੜੀ ਮੇਟ ਕਰਾਉਣੀ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰੇ। ਅਤੇ ਫੀਸ ਬਾਈ ਨੇ ਬਹੁਤ ਜਾਇਜ਼ ਰੱਖੀ ਹੈ, ਜਿਹੜੇ ਹਿਸਾਬ ਨਾਲ ਘੋੜੇ ਦੀ ਕੁਆਲਿਟੀ ਆ, ਫੇਸ ਕੁਆਲਿਟੀ, ਹਾਈਟ, ਬਾਡੀ ਬਣਤਰ ਪੂਰਾ ਫਿੱਟ ਆ ਘੋੜਾ ਇਸ ਟਾਈਮ, ਅਤੇ ਨਾ ਫਾਲਤੂ ਕਿਤੇ ਚਰਬੀ ਤੁਸੀਂ ਦੇਖ ਸਕਦੇ ਵੀਡੀਓ ਵਿੱਚ ਕਿਤੇ ਨਹੀਂ ਹੈਗੀ, ਪੂਰਾ ਫਿੱਟ ਘੋੜਾ। ਅਤੇ ਫੀਸ ਬਾਈ ਵੱਲੋਂ ਰੱਖੀ ਗਈ ਹੈ 51,000 ਰੁਪਈਆ, 51,000 ਫੀਸ ਆ ਬਾਈ ਵੱਲੋਂ ਰੱਖੀ। ਅਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਂਦਾ ਤਾਂ ਦੱਸਦਾ ਬਾਈ ਨੂੰ ਜਾ ਕੇ, ਅਤੇ ਆਪਾਂ ਫੁੱਲ ਮਾਨਤਾਨ ਕਰਵਾ ਦਾਂਗੇ ਬਾਈਆਂ ਨੂੰ। ਠੀਕ ਹੈ ਜੀ। ਆਪਾਂ ਏਰੀਆ ਬਾਈ ਦਾ ਦੱਸਤਾ, ਰਤੀਏ ਦੇ ਕੋਲ ਏਰੀਆ ਪੈ ਜਾਂਦਾ ਬਾਈ ਦਾ। ਰਤੀਏ ਤੋਂ 5-7 ਕਿਲੋਮੀਟਰ 10 ਦੇ ਲਾਗੇ ਬੰਨੇ ਪਿੰਡ ਆ। ਪਿੰਡ ਦਾ ਨਾਮ Baliala ਬਾਈ ਦਾ। ਅਤੇ ਫੋਨ ਨੰਬਰ ਆਪਾਂ ਤੁਹਾਨੂੰ ਦੱਸਤਾ, ਬਾਕੀ ਆਪਾਂ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ ਅਤੇ ਕੋਈ ਵੀ ਬੰਦਾ ਕੰਟੈਕਟ ਕਰਾ ਕੇ ਜਾ ਸਕਦਾ। ਆਪਾਂ ਅੱਜ ਵੀਡੀਓ ਬਣਾਉਣ ਗਏ ਸੀ ਬਾਈ ਦੇ ਘਰੇ, ਅਤੇ ਦੋ ਘੋੜੀਆਂ ਸਵੇਰੇ ਸਵੇਰੇ ਹੀ ਮੇਟ ਹੋਣ ਵਾਸਤੇ ਆਈਆਂ ਬਾਈ ਦੇ ਕੋਲ, ਅਤੇ ਸ਼ਾਮ ਨੂੰ ਵੀ ਆਉਣੀਆਂ ਸੀਗੀਆਂ। ਇਸ ਤੋਂ ਤੁਸੀਂ ਲਾ ਸਕਦੇ ਹੋ ਵੀ ਕਿੰਨੀ ਡਿਮਾਂਡ ਆ ਘੋੜੇ ਦੀ। ਅਤੇ ਬਾਈ ਵੀ ਮਤਲਬ ਪੂਰਾ ਰੱਖਿਆ ਹੋਇਆ ਸਿਸਟਮ ਬਾਈ ਨੇ ਵੀ ਘੋੜੀ ਮੇਟ ਹੋਣ ਤੋਂ ਬਾਅਦ ਬਾਈ ਮਾਨ ਸਨਮਾਨ ਪੂਰਾ ਕਰਦਾ। ਅਤੇ ਬਾਕੀ ਜੇ ਕੋਈ ਕਈ ਵਾਰ ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਂਦੀ ਹੈ, ਬਾਅਦ 'ਚੋਂ ਵੀ ਬਾਈ ਸਟੈਪ ਲਵਾ ਦਿੰਦਾ, ਅਤੇ ਉਹ ਬਾਈ ਨਾਲ ਸਪੈਸ਼ਲ ਗੱਲਬਾਤ ਹੋ ਜੂਗੀ ਮਿਲ ਕੇ, ਅਤੇ ਪੂਰਾ ਮਾਨ ਸਨਮਾਨ ਵੀ ਕੀਤਾ ਜਾਊਗਾ। ਬਾਕੀ ਇਹ ਦੇਖ ਸਕਦੇ ਹੋ ਤੁਸੀਂ ਘੋੜੇ ਨੂੰ ਵੀਡੀਓ ਦੇ ਵਿੱਚ। ਆਹ ਬਾਈ ਮੰਗਾ ਜਿਹੜਾ ਬਾਈ ਵੀਡੀਓ ਤੁਸੀਂ ਦੇਖ ਰਹੇ ਹੋ। ਬਾਈ ਇੱਕ ਹੀ ਜਾਨਵਰ ਰੱਖਦਾ ਪਰ ਬੜੇ ਸ਼ੌਂਕ ਨਾਲ ਰੱਖਦਾ। ਦੇਖੋ ਜੀ, ਕਿਸੇ ਪਾਤੇ ਫਾਲਤੂ ਚਰਬੀ ਨਹੀਂ ਹੈਗੀ ਘੋੜੇ 'ਤੇ। ਅੱਜ ਬਾਈ ਦਾ ਥੋੜ੍ਹਾ ਜਿਹਾ ਵਿਆਹ ਕਰਕੇ ਨਾ ਟਾਈਮ ਨਹੀਂ ਸੀ ਲੱਗਿਆ ਕੱਢਣ ਦਾ, ਅਤੇ ਕਾਫੀ 7-8 ਦਿਨ ਬਾਅਦ ਕੱਢਿਆ ਸੀਗਾ। ਨਹੀਂ ਤਾਂ ਇੱਕ ਦਿਨ ਛੱਡ ਕੇ ਹਫ਼ਤੇ 'ਚ 2-3 ਵਾਰੀ ਵਾਕ ਜ਼ਰੂਰ ਕਰਾਉਂਦੇ ਨੇ, ਰਾਈਡ 'ਤੇ ਲੈ ਕੇ ਜਾਂਦੇ ਨੇ ਬਾਈ ਖੁਦ ਆਪ। ਦੇਖ ਸਕਦੇ ਹੋ ਤੁਸੀਂ, ਚਾਲ ਦੇਖੋ ਬਾਈ, ਮੜਕ ਦੇਖੋ ਪੂਰੀ। ਆ ਵੀਡੀਓ ਵਿੱਚ ਨਜ਼ਰ ਆ ਰਿਹਾ ਮੈਂ ਤੁਹਾਨੂੰ, ਅਤੇ ਓਪਰਾ ਵੀ ਨਹੀਂ ਮਨਾਉਂਦਾ ਬਈ।
ਬਾਕੀ ਬਲੱਡ ਲਾਈਨ ਤੁਸੀਂ ਖੁਦ ਦੇਖ ਲਿਓ ਜਾ ਕੇ, ਜਿੱਥੇ ਵੀ ਦੇਖਣੇ ਹੋਏ, ਉਸ ਤੋਂ ਬਾਅਦ ਚਾਹੇ ਘੋੜੀ ਮੇਟ ਕਰਾਇਓ ਤੇ ਰਿਜ਼ਲਟ ਚੰਗੇ ਨੇ ਬਾਈ ਦੇ ਘੋੜੇ ਦੇ। ਐਡਾ ਹਾਈਟ ਵਾਲਾ ਘੋੜਾ ਆਪਾਂ ਨੂੰ ਕਿਤੇ ਆਮ ਹੀ ਮਿਲੂਗਾ, ਕਿਉਂਕਿ ਅੱਜ ਕੱਲ੍ਹ ਤਾਂ ਦੇਖ ਸਕਦੇ ਤੁਸੀਂ ਵੀਡੀਓ 'ਚ ਹਰੇਕ ਬੰਦੇ ਕਹਿ ਦਿੰਦਾ ਵੀ 66 ਪਲੱਸ ਆ, 67, 65, ਪਰ 67 ਕਹਿਣਾ ਸੌਖਾ, ਪਰ ਅਸਲ ਦੇ ਵਿੱਚ ਜਦੋਂ ਫੱਟੀ ਲਾ ਕੇ ਮਿਣੀ ਜਾਂਦੀ ਹੈ ਨਾ ਹਾਈਟ, ਪਤਾ ਉਦੋਂ ਲੱਗਦਾ ਵੀ 67 ਹੈ ਜਾਂ ਨਹੀਂ ਹੈ। ਪਰ ਇਹਦੀ ਫੱਟੀ ਲੈ ਕੇ ਆਪਾਂ ਮਿਣੀ ਹੋਈ ਆ ਤੇ ਮੈਂ ਆਪਣੀ ਅੱਖੀਂ ਦੇਖਿਆ ਹੋਇਆ, ਬਾਈ ਕੋਲ ਘੋੜੀਆਂ ਵੀ ਖਾਸੀਆਂ ਆਉਂਦੀਆਂ ਨੇ ਤੇ ਏਰੀਆ ਦੇ ਵਿੱਚ ਵਧੀਆ ਨਾਮ ਚੱਲ ਰਿਹਾ ਬਾਈ ਦਾ। ਤੇ ਇਸ ਵਾਰ ਅੱਗੇ ਸ਼ਾਇਦ ਬਾਈ ਰਿੰਗ 'ਚ ਵੀ ਪਾਵੇ ਇਹਨੂੰ, ਤੇ ਰਿੰਗ 'ਚ ਇੰਨੀ ਗਰੰਟੀ ਆ ਵੀ ਨੰਬਰ ਲੈ ਕੇ ਨਿਕਲੂਗਾ, ਜਿਹੜੇ ਹਿਸਾਬ ਨਾਲ ਖੂਬਸੂਰਤੀ ਆ। ਆ ਦੇਖੋ ਬਾਈ ਮਿਹਨਤ ਬਹੁਤ ਕਰਦਾ, ਸਵੇਰੇ ਤਿੰਨ ਜਾਣੇ ਤਾਂ ਇਹਦੀ ਮਾਲਿਸ਼ ਕਰਦੇ ਨੇ, ਸਫਾਈ ਕਰਦੇ ਨੇ ਪੂਰੀ। ਦੇਖ ਸਕਦੇ ਹੋ ਤੁਸੀਂ ਇਹ ਘਰ ਦੀ ਵੀਡੀਓ ਬਾਈ ਦੇ। ਦੋ ਬੰਦੇ ਤੇ ਸਪੈਸ਼ਲ ਇਹਦੀ ਮਾਲਿਸ਼ ਕਰਨ ਲਈ ਰੱਖੇ ਹੋਏ ਨੇ ਬਾਈ ਨੇ, ਜੋ ਕਿ ਇਹਦਾ ਡਾਈਟ ਪਲਾਨ ਪੂਰਾ ਧਿਆਨ ਰੱਖਦੇ ਨੇ ਘੋੜੇ ਦਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।